ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਭਈਆਂ ਦੇ ਵਿਰੋਧ ਵਿੱਚ ਸੱਜਣ ਪੋਸਟਾਂ ਪਾਉਂਦੇ ਆ ਜਾਂ ਵੀਡੀਓ ਪਾਉਂਦੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਮੈਂ ਹੰਡਰਡ ਪਰਸੈਂਟ ਸਹਿਮਤ ਹਾਂ, ਜਿਹੜੇ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਕੰਮ ਕਰਨ ਵਾਸਤੇ ਆਉਂਦੇ ਨੇ ਉਹ ਕੰਮ ਤੱਕ ਸੀਮਿਤ ਰਹਿਣ, ਔਰ ਜਿਹੜੇ ਉਹਨਾਂ ਨੂੰ ਕੰਮ ਦੇਣ ਵਾਲੇ ਸਾਡੇ ਪੰਜਾਬ ਦੇ ਲੋਕ ਨੇ, ਭਾਵੇਂ ਉਹ ਫੈਕਟਰੀਆਂ ਦੇ ਮਾਲਕ ਨੇ, ਭਾਵੇਂ ਜ਼ਮੀਨਾਂ ਦੇ ਵਿੱਚ ਕੰਮ ਕਰਦੇ ਨੇ, ਭਾਵੇਂ ਦੁਕਾਨਾਂ ਤੇ, ਸ਼ਾਪਾਂ ਤੇ, ਜਿੱਥੇ ਵੀ ਕੰਮ ਕਰਦੇ ਆ, ਉਹਨਾਂ ਨੂੰ ਕੰਮ ਤੱਕ ਸੀਮਿਤ ਰੱਖਿਆ ਜਾਵੇ ਤਾਂ ਵਧੀਆ। ਕੋਈ ਆਧਾਰ ਕਾਰਡ ਨਾ ਬਣਾਇਆ ਜਾਵੇ, ਵੋਟਰ ਕਾਰਡ ਨਾ ਬਣਾਇਆ ਜਾਵੇ। ਤੇ ਜਿਹੜੇ ਬੰਦੇ ਖਾਸ ਕਰਕੇ ਇਹਨਾਂ ਲੋਕਾਂ ਨੂੰ ਕਿਰਾਏ ਤੇ ਮਕਾਨ ਦਿੰਦੇ ਨੇ, ਦੁਕਾਨਾਂ ਦਿੰਦੇ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਘੱਟੋ ਘੱਟ ਆਪਣੇ ਪਰਿਵਾਰ ਵੱਲ ਦੇਖ ਲਿਆ ਕਰੋ ਵੀ ਅਸੀਂ ਆਪਣੇ ਪਰਿਵਾਰ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੂੰ ਘਰ ਵਿੱਚ ਥਾਂ ਦੇ ਰਹੇ ਹਾਂ, ਜਿੱਥੇ ਤੁਹਾਡੀਆਂ ਔਰਤਾਂ ਵੀ ਹੈਗੀਆਂ ਨੇ। ਤੇ ਪਤਾ ਨਹੀਂ ਕਿਹੋ ਜਿਹੇ ਕਾਂਡ, ਕਿਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਅੱਜ ਕਈਆਂ ਨੇ ਪੋਸਟਾਂ ਪਾਈਆਂ, ਮੈਂ ਛਿੱਤਰ ਪਰੇਡ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ ਵੀ ਜਾਣ ਬੁੱਝ ਕੇ ਬਾਤ ਦਾ ਬਤੰਗੜ ਨਾ ਬਣਾਓ, ਜੇ ਕਿਸੇ ਦੇ ਘਰ ਵਿੱਚ ਕੋਈ ਘਟਨਾ ਵਾਪਰੀ ਉਹਦਾ ਜਲੂਸ ਨਾ ਕੱਢੋ, ਜਿਹੜਾ ਵਿਸ਼ਾ ਹੁੰਦਾ, ਮੁੱਦਾ ਹੁੰਦਾ, ਉਹਦੇ ਤੇ ਗੱਲ ਕਰਿਆ ਕਰੋ। ਆ ਬਠਿੰਡੇ ਦੇ ਵਿੱਚ ਕਈਆਂ ਲੋਕਾਂ ਨੇ ਗੁੰਡਾਗਰਦੀ ਕੀਤੀ ਕਿ ਆਪਣੀ ਰੇਹੜੀ ਦਾ ਸਮਾਨ ਹੁਣੇ ਇਕੱਠਾ ਕਰਨੀ, ਤੇਰੇ ਛਿੱਤਰ ਫੇਰਾਂਗੇ। ਉਧਰੋਂ ਬਠਿੰਡਾ ਪੁਲਿਸ ਨੇ ਵੀ ਕਹਿ ਦਿੱਤਾ ਕਿ ਇੱਦਾਂ ਕਿਸੇ ਨਾਲ ਕੋਈ ਧੱਕਾ ਨਹੀਂ ਕਰ ਸਕਦਾ। ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦਾ ਵੀ ਬਿਆਨ ਹੈ ਕਿ ਅਸੀਂ ਪੰਜਾਬ 'ਚ ਆਉਣੋਂ ਰੋਕ ਨਹੀਂ ਸਕਦੇ, ਪਰ ਕੰਟਰੋਲ ਕਰ ਸਕਦੇ ਹਾਂ। ਵਾਕਈ ਗੱਲ ਸਹੀ ਹੈ, ਇਹ ਝਗੜਾ ਹੈ, ਗਲਤੀਆਂ ਜਿਹੜੇ ਬੰਦੇ ਕਰਦੇ ਨੇ ਉਹਨਾਂ ਨੂੰ ਸਜ਼ਾ ਵੀ ਮਿਲੇ, ਉਹ ਮੁੜ ਕੇ ਪੰਜਾਬ ਦੇ ਵਿੱਚ ਦਾਖਲ ਵੀ ਨਾ ਹੋਣ, ਇਹ ਵੀ ਪਹਿਚਾਣ ਕੀਤੀ ਜਾਵੇ। ਪਰ ਜਾਣ ਬੁੱਝ ਕੇ ਕਿਸੇ ਦੀ ਲੱਤ ਬਾਂਹ ਤੋੜ ਬੈਠੋ, ਕਿਸੇ ਦੇ ਮਾਰ ਬੈਠੋ ਕੁਛ, ਤੇ ਪਰਚਾ ਕਿਤੇ ਪੈਣਾ ਇਹ ਵੀ ਸਾਨੂੰ ਪਤਾ ਹੀ ਹੈ। ਜਿਹੜੇ ਕੁਛ ਫੁਕਰਪੰਥੀ ਨੇ ਨਾ, ਇਹਨਾਂ ਨੂੰ ਬੇਨਤੀ ਹੈ ਵੀ ਕਿਸੇ ਤਰੀਕੇ ਦੇ ਨਾਲ ਗੱਲਬਾਤ ਕਰਨੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਸਾਡੇ ਲਈ ਵੀ ਅਸੀਂ ਸਰਕਾਰ ਨੂੰ ਜਾਂ ਕੋਈ ਮਾਨਯੋਗ ਅਦਾਲਤ ਵਿੱਚ ਪਟੀਸ਼ਨ ਪਾਈਏ ਵੀ ਜਿਹੜੇ ਸਾਡੇ ਪੰਜਾਬ ਵਿੱਚ ਪ੍ਰਵਾਸੀ ਆਉਂਦੇ ਨੇ ਵੀ ਉਹ ਕੰਮ ਲਈ ਆ ਸਕਦੇ ਆ, ਉਹਨਾਂ ਦੇ ਰਹਿਣ ਸਹਿਣ ਦਾ ਜਿਹੜਾ ਬੰਦਾ ਪ੍ਰਬੰਧ ਕਰਦਾ ਜ਼ਿੰਮੇਵਾਰ ਉਹ ਹੋਵੇ, ਇਹ ਜ਼ਰੂਰੀ ਨੇ। ਤੇ ਜੇ ਤੁਸੀਂ ਮਾਰ ਧਾੜ ਵਾਲੀਆਂ ਗੱਲਾਂ ਕਰੋਗੇ ਨਾ ਤਾਂ ਇਹਦੇ ਵਿੱਚ ਪੰਜਾਬ ਦਾ ਨੁਕਸਾਨ ਹੀ ਹੋਣਾ, ਪੰਜਾਬ ਨੂੰ ਬਦਨਾਮ ਕੀਤਾ ਜਾਣਾ। ਗੁਰਦੁਆਰਿਆਂ ਵਿੱਚ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜ੍ਹ ਕੇ, ਇੱਦਾਂ ਨਹੀਂ ਹੋ ਸਕਦਾ। ਮਤੇ ਪਾਏ ਜਾ ਰਹੇ ਨੇ।
ਗਲਤੀ ਜਿਹੜਾ ਬੰਦਾ ਕਰਦਾ ਉਹਨੂੰ ਸਜ਼ਾ ਇਹੋ ਜਿਹੀ ਮਿਲੇ ਵੀ ਮੁੜ ਕੇ ਹੋਰਾਂ ਦੇ ਵੀ ਕੰਨ ਹੋ ਜਾਣ। ਪਰ ਇਹਨੂੰ ਧਰਮ ਦਾ ਮੁੱਦਾ ਬਣਾ ਕੇ ਉੱਥੇ ਅਰਦਾਸ ਦੇ ਸ਼ਬਦ ਵਰਤਨੇ, ਗੁਰਦੁਆਰਿਆਂ ਵਿੱਚ ਅਨਾਉਂਸਮੈਂਟਾਂ ਕਰਨੀਆਂ, ਇਹ ਹਫੜਾ ਦਫੜੀ, ਇਹ ਹਲਚਲ ਪੰਜਾਬ ਦੇ ਵਿੱਚ ਨਾ ਹੋਵੇ। ਸਭ ਤੋਂ ਵਧੀਆ ਤਰੀਕਾ ਹੈ ਵੀ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾਉਣ ਔਰ ਜਿਹੜੇ ਜ਼ਿੰਮੇਵਾਰ ਲੋਕ ਨੇ ਉਹ ਸਾਹਮਣੇ ਆਉਣ। ਤੇ ਮਤੇ ਵਿੱਚ ਕੀ ਹੋਣਾ ਚਾਹੀਦਾ ਵੀ ਜਿਹੜਾ ਵੀ ਪ੍ਰਵਾਸੀ ਪਿੰਡ ਦੇ ਵਿੱਚ ਕੋਈ ਰਹਿੰਦਾ, ਪਹਿਲੀ ਗੱਲ ਤਾਂ ਤੁਸੀਂ ਇਹ ਰੱਖੋ ਵੀ ਉਹ ਖੇਤਾਂ ਵਿੱਚ ਕੰਮ ਕਰਦੇ ਨੇ, ਉਹ ਖੇਤਾਂ ਵਿੱਚ ਰਹਿਣ ਔਰ ਜਿਹੜਾ ਬੰਦਾ ਰੱਖਦਾ ਉਹ ਜ਼ਿੰਮੇਵਾਰ ਹੋਵੇ। ਔਰ ਜਿਹੜੇ ਬੰਦੇ ਲਾਲਚ ਦੀ ਖਾਤਰ ਆਪਣੇ ਪਰਿਵਾਰਾਂ ਵਿੱਚ ਰੱਖ ਰਹੇ ਨੇ, ਇੱਥੇ ਜਿਹੜੇ ਪੰਜਾਬੀ ਮਜ਼ਦੂਰ ਨੇ, ਜੇ ਉਹ ਦੋ ਚਾਰ ਹਜ਼ਾਰ ਵੱਧ ਮੰਗ ਲੈਣ, ਉੱਥੇ ਸਾਡੀ ਜਾਨ ਨਿਕਲਦੀ ਹੈ, ਅਸੀਂ ਉਹਨੂੰ ਕੰਮ ਤੇ ਲਾਉਣ ਨੂੰ ਤਿਆਰ ਨਹੀਂ। ਪ੍ਰਵਾਸੀ ਥੋੜ੍ਹਾ ਬਹੁਤਾ ਸਸਤਾ ਮਿਲ ਜਾਂਦਾ, ਅਸੀਂ ਉਹਨੂੰ ਰੱਖਦੇ ਹਾਂ। ਤੇ ਜਦੋਂ ਕਿਸੇ ਦਾ ਕਤਲ ਕਰਕੇ ਭੱਜ ਜਾਵੇ, ਕੋਈ ਇੱਦਾਂ ਦੀ ਹਰਕਤ ਕਰਕੇ ਭੱਜ ਜਾਵੇ, ਫਿਰ ਅਸੀਂ ਇਕੱਠੇ ਹੋ ਕੇ ਰੌਲਾ ਪਾਉਂਦੇ ਹਾਂ। ਅਸੀਂ ਸਭ ਤੋਂ ਵੱਡੀ ਗਲਤੀ ਸਾਡੇ ਕੀ ਹੈ, ਜਿਹੜੇ ਪੰਜਾਬ ਦੇ ਮਜ਼ਦੂਰ ਸੀ, ਅਸੀਂ ਉਹਨਾਂ ਦਾ ਧਿਆਨ ਦਿੱਤਾ ਹੀ ਨਹੀਂ। ਆ ਕਿਸਾਨ ਜਥੇਬੰਦੀਆਂ ਵਾਲੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਨਾਅਰਾ ਲਾਉਣਾ ਜਾਣਦੇ ਨੇ, ਹੁਣ ਕਿੱਥੇ ਨੇ ਉਹ? ਹੁਣ ਕੋਈ ਗੱਲ ਕਰਦੇ ਨੇ ਸਾਹਮਣੇ ਆ ਕੇ? ਇਹਨਾਂ ਨੂੰ ਪਤਾ ਹੁੰਦਾ ਵੀ ਇੱਥੋਂ ਕੀ ਮਿਲਣਾ ਸਾਨੂੰ, ਭਈਆਂ ਦਾ ਥੁੱਕ ਚੱਟਣਾ ਪੈਣਾ ਪਾਨ ਵਾਲਾ, ਐ ਨਹੀਂ ਪਤਾ ਪਿਚਕਾਰੀ ਕਿਹਦੇ ਮਾਰ ਕੇ ਭੱਜ ਜਾਣ ਉਹ। ਇਹਨਾਂ ਨੂੰ ਪਤਾ ਦਲਾਲਾਂ ਨੂੰ, ਹੁਣ ਨਹੀਂ ਸਾਹਮਣੇ ਆਉਣਾ। ਮੈਂ ਦਿੱਲੀ ਬੈਠਣਗੇ ਉੱਥੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪੰਜਾਬ ਦੇ ਵਿੱਚ ਕਿਤੇ ਬੈਠਣਗੇ ਉੱਥੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਇੱਦਾਂ ਕਹਿ ਦੇਣਾ। ਇਹਨਾਂ ਮਸਲਿਆਂ ਤੇ ਕਿਸਾਨ ਜਥੇਬੰਦੀਆਂ ਵਾਲੇ ਕਿਉਂ ਨਹੀਂ ਬੋਲ ਰਹੇ? ਪੰਜਾਬ ਦੇ ਲੀਡਰ ਕਿਉਂ ਨਹੀਂ ਬੋਲ ਰਹੇ? ਇਹ ਬਹੁਤ ਵੱਡੇ ਸਵਾਲ ਨੇ। ਜਿਹੜੇ ਆਮ ਲੋਕ ਹੁੱਲੜਬਾਜ਼ੀ ਕਰ ਰਹੇ ਨੇ, ਰੇਹੜੀਆਂ ਚੱਕੋ ਤੁਸੀਂ, ਤੁਹਾਨੂੰ ਕੁੱਟ ਕੇ ਭਜਾ ਦਿਆਂਗੇ, ਮੈਂ ਕਹਿੰਦਾ ਭਜਾ ਦਿਓ, ਮੈਂ ਵੀ ਤੁਹਾਡੇ ਹੱਕ ਵਿੱਚ ਹਾਂ, ਪਰ ਕੋਈ ਤੌਰ ਤਰੀਕਾ ਹੋਣਾ ਜ਼ਰੂਰੀ ਹੈ। ਜੇ ਪੰਜਾਬ ਪੁਲਿਸ ਨੇ ਕੋਈ ਬੰਦਾ ਮਰ ਗਿਆ ਪਰਚਾ ਪਾਤਾ ਨਾ, ਤਾਂ ਇਹ ਸਮਝ ਲਿਓ ਪੰਜ ਚਾਰ ਸਾਲ ਲਈ ਅੰਦਰ ਹੈ, ਕਿਸੇ ਨੇ ਨਹੀਂ ਖੜਨਾ ਬਾਅਦ ਵਿੱਚ। ਬਹੁਤੇ ਲੋਕਾਂ ਨਾਲ ਇੱਦਾਂ ਹੋਇਆ, ਥੋੜ੍ਹਾ ਜਿਹਾ ਸਮਝ ਗਏ ਅਸੀਂ। ਮੈਂ ਆਪਣੇ ਵੱਲੋਂ ਬੇਨਤੀ ਕਰਦਾ ਵੀ ਕੋਈ ਵੀ ਬਿਹਾਰ ਦਾ ਜਾਂ ਕਿਸੇ ਬਾਹਰਲੀ ਸਟੇਟ ਦਾ ਬੰਦਾ ਪੰਜਾਬ ਵਿੱਚ ਆ ਕੇ ਰਹਿੰਦਾ, ਉਹ ਆਪਣੇ ਕੰਮ ਤੱਕ ਸੀਮਿਤ ਰਵੇ। ਪੰਜਾਬ ਦਾ ਦੇ ਲੋਕ ਜਿਹੜੇ ਵੀ ਲੈ ਕੇ ਆਉਂਦੇ ਆ ਉਹ ਜ਼ਿੰਮੇਵਾਰ ਬਣਨ, ਉਹਨੂੰ ਕੰਮ ਤੱਕ ਸੀਮਿਤ ਰੱਖਣ। ਮੈਂ ਨਹੀਂ ਹੱਕ ਵਿੱਚ ਕਿ ਆਧਾਰ ਕਾਰਡ ਬਣਾਇਆ ਜਾਵੇ, ਉਹਨਾਂ ਦਾ ਵੋਟਰ ਕਾਰਡ ਬਣਾਇਆ ਜਾਵੇ।
ਕੋਈ ਇੱਥੇ ਪ੍ਰਾਪਰਟੀ ਖਰੀਦ ਸਕੇ। ਮੈਂ ਹੱਕ ਵਿੱਚ ਨਹੀਂ ਹੈਗਾ। ਜੇ ਸਾਨੂੰ ਹੱਕ ਨਹੀਂ ਕਿਸੇ ਹੋਰ ਸਟੇਟ ਦੇ ਵਿੱਚ, ਫਿਰ ਉਹਨਾਂ ਨੂੰ ਵੀ ਸਾਡੇ ਪੰਜਾਬ ਵਿੱਚ ਕਿਉਂ ਹੱਕ ਹੋਣਾ ਚਾਹੀਦਾ? ਅਕਲ ਦੇ ਨਾਲ ਗੱਲ ਕਰਨੀ ਆ। ਅਸੀਂ ਪੰਜਾਬ ਨੇ ਬਹੁਤ ਲਾਸ ਝੱਲਿਆ, ਪੰਜਾਬ ਦਾ ਬਹੁਤ ਲਾਸ ਹੋਇਆ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਥੋੜ੍ਹਾ ਜਿਹਾ ਧਿਆਨ ਦੇ ਨਾਲ ਦੇਖੋ ਤਾਂ ਸਹੀ ਵੀ ਜਿਹੜੇ ਬੰਦੇ ਪੰਜਾਬ ਵਿੱਚ ਲੈ ਕੇ ਆਉਂਦੇ ਆ, ਹੁਣ ਝੋਨਾ ਲਵਾਉਣ ਵਾਸਤੇ ਕੌਣ ਲੈ ਕੇ ਆ ਹਾਰ ਪਾ ਕੇ? ਸਟੇਸ਼ਨਾਂ ਤੇ ਗਏ ਨੇ, ਹਾਰ ਪਾ ਕੇ ਲੈ ਕੇ ਆਏ ਨੇ। ਅਸੀਂ ਤਾਂ ਭਈਆਂ ਨੂੰ ਇਹ ਹਮਾਰੇ ਪਿੰਡ ਕਾ ਸਰਪੰਚ ਹੈ, ਅਸੀਂ ਤਾਂ ਹਿੰਦੀ ਬੋਲਣ ਲੱਗ ਗਏ, ਉਹ ਪੰਜਾਬੀ ਸਿੱਖ ਗਏ ਤੇ ਅਸੀਂ ਹਿੰਦੀ ਬੋਲਣ ਲੱਗ ਗਏ। ਪਤਾ ਹੀ ਨਹੀਂ ਲੱਗਦਾ ਵੀ ਭਈਆ ਕੌਣ ਹੈ, ਜੱਟ ਕੌਣ ਹੈ। ਲੱਗਦਾ ਪਤਾ ਕੋਈ? ਉਹ ਪਿੱਛੇ ਜੇ ਇਹ ਗਾਣਾ ਸੀਗਾ, ਤੇਰਾ ਬੰਦਾ ਖੇਤ ਮੈਂ ਨਹੀਂ, ਬਾਰਾਂ ਬੰਦਾ ਖੇਤ ਮੈਂ ਤੇਰਾ ਬੰਦਾ ਮੈਂ। ਉਹ ਮਜ਼ਾਕ ਨਹੀਂ ਬਣਾਇਆ, ਥੋੜ੍ਹਾ ਹੀ ਬਣਾਇਆ ਸੀ ਅਗਲੇ ਨੇ। ਜੇ ਉਹ ਗੱਲਾਂ ਹੋਈਆਂ ਨੇ ਤਾਂ ਹੀ ਸੀਗਾ। ਉਹਨੇ ਸਾਰਾ ਕੁਝ ਗਿਣਤਾ ਸੀ ਵੀ ਕਿੰਨੇ ਭਰੀਆਂ ਢੋਂਦੇ ਨੇ, ਕਿੰਨੇ ਰੁੱਗ ਲਾਉਂਦੇ ਨੇ, ਕਿੰਨੇ ਦਾਣੇ ਹਟਾਉਂਦੇ ਨੇ, ਇਹ ਸਾਰਾ ਕੁਝ ਉਹਨੇ ਗਿਣਿਆ ਸੀਗਾ। ਯਾਨੀ ਕਿ ਇਹ ਸਾਰਾ ਕੁਝ ਸਾਡੇ ਪੰਜਾਬ ਵਿੱਚ ਵਾਪਰ ਰਿਹਾ। ਕਰਤਾਰ ਅਮਲੇ ਨੇ ਕਿਹਾ ਸੀ, ਕਹਿੰਦਾ ਅਮਰੀਕੀ ਵੱਛੇ ਨੂੰ ਤੇ ਬਿਹਾਰੀ ਭਈਏ ਨੂੰ ਘਰ ਤੋਂ ਬਾਹਰ ਹੀ ਰੱਖਿਆ ਕਰੋ। ਉਹ ਗੱਲਾਂ ਐਵੇਂ ਨਹੀਂ ਲਿਖੀਆਂ, ਰਾਈਟਰ ਨੇ ਬੰਦੇ। ਪਰ ਅਸੀਂ ਖਾੜੇ ਵੀ ਸੁਣੀ ਗਏ ਤੇ ਇਹ ਘਟਨਾਵਾਂ ਸਾਡੇ ਨਾਲ ਵਾਪਰੀ ਵੀ ਗਈਆਂ, ਸ਼ਰਮ ਅਸੀਂ ਫੇਰ ਨਹੀਂ ਮੰਨੀ। ਮੈਂ ਪਹਿਲਾਂ ਵੀ ਕਿਹਾ ਸੀ, ਜਿਨ੍ਹਾਂ ਨੇ ਪਸ਼ੂਆਂ ਦਾ ਗੋਹਾ ਕੂੜਾ ਸੁਟਾਉਣ ਵਾਸਤੇ ਰੱਖੇ ਸੀ, ਉਹ ਰਸੋਈ 'ਚ ਲੈ ਗਏ ਤੇ ਰਸੋਈ ਤੋਂ ਅਗਲੇ ਬੈੱਡਰੂਮ ਤੱਕ ਪਹੁੰਚ ਗਏ। ਫਿਰ ਫਿਰ ਹੋਇਆ ਕੀ? ਫਿਰ ਜਦੋਂ ਉਹ ਭਜਾ ਕੇ ਲੈ ਗਏ, ਅਗਲੇ ਨੇ ਆਨੰਦ ਕਾਰਜ ਕਰਾ ਲਏ। ਇਹ ਸਾਡੇ ਪੰਜਾਬ ਦੀਆਂ ਘਟਨਾਵਾਂ ਨੇ। ਪਰ ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲਈਏ। ਇਹ ਸਾਜ਼ਿਸ਼ਾਂ ਨੇ ਪੰਜਾਬ ਦੇ ਵਿੱਚ ਜਿਹੜੀਆਂ ਹੋ ਰਹੀਆਂ ਨੇ। ਜਿੱਥੋਂ ਵੀ ਹੋ ਸਕਦਾ ਹੈ ਪੂਰੀ ਕੌਮ ਨੂੰ ਬਦਨਾਮ ਕਰਨਾ, ਪੰਜਾਬੀਅਤ ਨੂੰ ਬਦਨਾਮ ਕਰਨਾ, ਪੰਜਾਬ ਨੂੰ ਬਦਨਾਮ ਕਰਨਾ, ਤੇ ਅਸੀਂ ਥੋੜ੍ਹਾ ਜਿਹਾ ਕੰਟਰੋਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।